ਹਾਂਜੀ ਵੀ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਚੁਣਾਵੀ ਮਾਹੌਲ ਆਪਣਾ ਗਰਮ ਹੈ ਤੇ ਉੱਥੇ ਮੀਤ ਹੇਅਰ ਹੋਰਾਂ ਨੇ ਪ੍ਰਤਾਪ ਸਿੰਘ ਬਾਜਵਾ ਬਾਰੇ ਕੁਝ ਗੱਲਾਂ ਕਹੀਆਂ, ਕੁਝ ਦੱਸੀਆਂ। ਆਓ ਸੁਣਦੇ ਹਾਂ ਕੀ ਕਹਿਣਾ ਚਾਹ ਰਹੇ ਹੋ।
ਪ੍ਰਤਾਪ ਸਿੰਘ ਬਾਜਵਾ ਨੂੰ ਪਤਾ ਹੈ ਕਿ ਪੰਜਾਬ 'ਚ ਕਾਂਗਰਸ ਜਿੱਤ ਨਹੀਂ ਰਹੀ, ਇਸੇ ਕਰਕੇ ਇਦਾਂ ਦੇ ਜਿਹੜੇ ਬਿਆਨਬਾਜ਼ੀ ਹੈ ਉਹ ਸਿਰਫ ਬੀਜੇਪੀ ਦੇ ਕਹਿਣ ਤੇ ਦੇ ਰਹੇ ਹੈ।
ਕੇਜਰੀਵਾਲ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਉਣਾ ਤੇ ਸਿੱਧੇ ਹੋ ਕੇ ਵੋਟਾਂ ਪਾਓ ਸਾਨੂੰ। ਇਹ ਬਾਕੀ ਹਿਸਾਬ ਕਿਤਾਬ ਅਸੀਂ ਜਦੋਂ ਕੋਈ ਛੇ ਮਹੀਨੇ ਅੱਠ ਮਹੀਨਿਆਂ ਬਾਅਦ ਆਪ ਦਾ ਕਰ ਲਵਾਂਗੇ ਇਹਨਾਂ ਦੇ ਨਾਲ।
ਤਾਂ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਵੋਟ ਹੈ ਉਹ ਖਰਾਬ ਹੋਵੇ, ਜਿਹੜੀ ਬੀਜੇਪੀ ਦੀ ਵਿਰੋਧੀ ਵੋਟ ਹੈ ਉਹ ਖਰਾਬ ਹੋਵੇ, ਤਾਂ ਕਿ ਕਾਂਗਰਸ ਨੇ ਜਿੱਤਣਾ ਨਹੀਂ, ਉਹਨਾਂ ਨੂੰ ਵੋਟ ਪਾ ਕੇ ਵੀ ਆਮ ਆਦਮੀ ਪਾਰਟੀ ਨੂੰ ਕਿਸੇ ਤਰ੍ਹਾਂ ਰੋਕ ਲਈਏ। ਅੱਜ ਪ੍ਰਤਾਪ ਸਿੰਘ ਬਾਜਵਾ ਜੋ ਬਿਆਨਬਾਜ਼ੀ ਕਰ ਰਹੇ ਆ ਉਹ ਸਿਰਫ ਬੀਜੇਪੀ ਦੇ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੇ ਕਹਿਣ ਤੇ ਜਿਹੜੀ ਬਿਆਨਬਾਜ਼ੀ ਕਰ ਰਹੇ ਆ, ਇਹ ਸਾਰਾ ਜਿਹੜਾ ਦੇਸ਼ ਹੈ, ਸਾਰਾ ਪੰਜਾਬ ਹੈ ਜਿਹੜਾ ਉਹ ਜਾਣਦਾ ਵੀ ਉਹ ਪਹਿਲਾਂ ਵੀ ਬੀਜੇਪੀ ਦੇ ਇਸ਼ਾਰਿਆਂ ਤੇ ਜਿਹੜਾ ਕੰਮ ਹੈ ਉਹ ਕਰਦੇ ਰਹੇ ਆ ਤੇ ਅੱਜ ਵੀ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਆ।
ਆ ਜਾਂਦਾ ਆ ਜਾਂਦਾ
ਮੁਕਾਬਲਾ ਨਹੀਂ ਜੀ, ਇਹਨਾਂ ਦਾ ਮੁਕਾਬਲਾ ਦੂਜੇ ਨੰਬਰ ਤੇ ਕਹਿਣਾ ਆਉਂਦਾ। ਆਮ ਆਦਮੀ ਪਾਰਟੀ ਸੌ ਪਰਸੈਂਟ ਪਹਿਲੇ ਨੰਬਰ ਤੇ ਆਊਗੀ। ਦੇਖੋ, ਅੱਜ ਆ ਮੇਰਾ ਲਹਿਰੇ 'ਚ ਪੱਚੀਵਾਂ ਪ੍ਰੋਗਰਾਮ ਹੈ ਲਾਸਟ। ਮੈਂ ਖਾਈ ਪਿੰਡ ਤੋਂ ਸ਼ੁਰੂ ਕੀਤਾ ਸੀ, ਲੇਲ ਕਲਾਂ, ਲੇਲ ਖੁਰਦ, ਸਾਰੇ ਪਿੰਡਾਂ 'ਚੋਂ ਹੁੰਦਾ ਹੋਇਆ ਪੱਚੀਵਾਂ ਪ੍ਰੋਗਰਾਮ ਮੈਂ ਦੁਬਾਰਾ ਕੇ ਲਹਿਰੇ ਜਿਹੜਾ ਕੀਤਾ ਤੇ ਪੱਚੀ ਪਿੰਡਾਂ 'ਚ, ਕਈ ਪਿੰਡਾਂ 'ਚ ਦੋ ਦੋ ਜਗ੍ਹਾ ਪ੍ਰੋਗਰਾਮ ਸੀ, ਇੱਕ ਇੱਕ ਪਿੰਡ 'ਚ ਦੋ ਦੋ ਜਗ੍ਹਾ ਵੀ ਤੋਲਿਆ। ਤਾਂ ਤੁਸੀਂ ਹਿਸਾਬ ਲਾ ਲਓ ਵੀ ਮੈਨੂੰ ਲੱਗਦਾ ਵੀ ਪੈਂਤੀ ਤੋਂ ਚਾਲੀ ਪ੍ਰੋਗਰਾਮ ਜਿਹੜੇ ਆ ਅੱਜ ਮੈਂ ਤੇ ਐਮਐਲਏ ਸਾਹਿਬ ਜਿਹੜੇ ਉਹ ਕਰਕੇ ਆਇਆ ਤੇ ਬਹੁਤ ਵਧੀਆ ਰਿਸਪੌਂਸ ਸੀ, ਸਾਰੇ ਵਰਕਰ ਪੂਰੇ ਚਾਰਜ ਨੇ ਤੇ ਮੈਨੂੰ ਲੱਗਦਾ ਵੀ ਜਿੰਨੀ ਲੀਡ ਗੋਇਲ ਸਾਹਿਬ ਦੀ ਆਈ ਸੀ ਉਹ ਲੀਡ ਦਾ ਰਿਕਾਰਡ ਵੀ ਲਹਿਰੇ ਵਾਲੇ ਐਤਕੀ ਤੋੜਨਗੇ।
ਸਰ, ਅੱਜ ਇੱਕ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ, ਪੀਸੀ ਕੀਤੀ ਹੈ, ਉਹਦੇ ਵਿੱਚ ਕਿਹਾ ਗਿਆ ਵੀ ਅਰਵਿੰਦ ਕੇਜਰੀਵਾਲ ਨੇ ਕਿਹਾ ਵੀ ਕਾਂਗਰਸ ਦੇ ਪ੍ਰਧਾਨ ਮੰਤਰੀ ਬਣਨਗੇ, ਵੀ ਸਾਡੀ ਕਾਂਗਰਸ ਨੂੰ ਵੋਟਾਂ ਪਾਈਆਂ ਜਾਣ, ਜਦ ਕਿ ਪੰਜਾਬ ਦੇ ਵਿੱਚ ਜਿਹੜਾ
ਦੇਖੋ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੂੰ ਪਤਾ ਹੈ ਕਿ ਪੰਜਾਬ 'ਚ ਕਾਂਗਰਸ ਜਿੱਤ ਨਹੀਂ ਰਹੀ, ਇਸੇ ਕਰਕੇ ਇਦਾਂ ਦੇ ਜਿਹੜੇ ਬਿਆਨਬਾਜ਼ੀ ਹੈ ਉਹ ਸਿਰਫ ਬੀਜੇਪੀ ਦੇ ਕਹਿਣ ਤੇ ਦੇ ਰਹੇ ਹੈ, ਤਾਂ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਵੋਟ ਹੈ ਉਹ ਖਰਾਬ ਹੋਵੇ, ਜਿਹੜੀ ਬੀਜੇਪੀ ਦੀ ਵਿਰੋਧੀ ਵੋਟ ਹੈ ਉਹ ਖਰਾਬ ਹੋਵੇ, ਤਾਂ ਕਿ ਕਾਂਗਰਸ ਨੇ ਜਿੱਤਣਾ ਨਹੀਂ, ਉਹਨਾਂ ਨੂੰ ਵੋਟ ਪਾ ਕੇ ਵੀ ਆਮ ਆਦਮੀ ਪਾਰਟੀ ਨੂੰ ਕਿਸੇ ਤਰ੍ਹਾਂ ਰੋਕ ਲਈਏ। ਅੱਜ ਪ੍ਰਤਾਪ ਸਿੰਘ ਬਾਜਵਾ ਜੋ ਬਿਆਨਬਾਜ਼ੀ ਕਰ ਰਹੇ ਆ ਉਹ ਸਿਰਫ ਬੀਜੇਪੀ ਦੇ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੇ ਕਹਿਣ ਤੇ ਜਿਹੜੀ ਬਿਆਨਬਾਜ਼ੀ ਕਰ ਰਹੇ ਆ, ਇਹ ਸਾਰਾ ਜਿਹੜਾ ਦੇਸ਼ ਹੈ, ਸਾਰਾ ਪੰਜਾਬ ਹੈ ਜਿਹੜਾ ਉਹ ਜਾਣਦਾ।
ਆ ਜਾਂਦਾ ਆ ਜਾਂਦਾ ਸਰ, ਕੀ ਕਹਿਣਾ ਚਾਹੋਗੇ ਫਿਰ ਪ੍ਰਤਾਪ ਸਿੰਘ ਬਾਜਵਾ ਭਾਜਪਾ ਦੇ ਇਸ਼ਾਰੇ ਤੇ?
ਸੌ ਪਰਸੈਂਟ ਮੈਂ ਕਿਹਾ ਜੀ ਵੀ ਉਹ ਪਹਿਲਾਂ ਵੀ ਬੀਜੇਪੀ ਦੇ ਇਸ਼ਾਰਿਆਂ ਤੇ ਜਿਹੜਾ ਕੰਮ ਹੈ ਉਹ ਕਰਦੇ ਰਹੇ ਆ ਤੇ ਅੱਜ ਵੀ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਆ।
ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ?
ਕੋਈ ਮੁਕਾਬਲਾ ਨਹੀਂ ਜੀ, ਇਹਨਾਂ ਦਾ ਮੁਕਾਬਲਾ ਦੂਜੇ ਨੰਬਰ ਤੇ ਕਹਿਣਾ ਆਉਂਦਾ। ਆਮ ਆਦਮੀ ਪਾਰਟੀ ਸੌ ਪਰਸੈਂਟ ਪਹਿਲੇ ਨੰਬਰ ਤੇ ਆਊਗੀ।